NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, ਨਵਾਂਸ਼ਹਿਰ। ਕਾਲ seven eight three seven zero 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 six six.
ਜੈ ਗੁਰਦੇਵ ਜੀ, ਜੈ ਭੀਮ ਜੀ। ਮੈਂ ਤੁਹਾਡਾ ਆਪਣਾ ਗਾਇਕ ਰਾਜ ਦਲਾਲ, ਪ੍ਰਧਾਨ ਸੁਰ ਸੰਗੀਤ ਸੰਸਥਾ ਦੋਆਬਾ ਬੰਗਾ।
ਮੈਂ ਲੈਕਚਰਰ ਮੱਖਣ ਬਖਲੌਰ, ਜਨਰਲ ਸਕੱਤਰ ਸੁਰ ਸੰਗੀਤ ਸੰਸਥਾ ਦੋਆਬਾ ਬੰਗਾ।
ਆਪ ਜੀ ਦੇ ਨਾਲ ਇੱਕ ਜ਼ਰੂਰੀ ਜਾਣਕਾਰੀ ਸਾਂਝੀ ਕਰ ਰਹੇ ਹਾਂ। ਸੁਰ ਸੰਗੀਤ ਸੰਸਥਾ ਦੋਆਬਾ ਬੰਗਾ ਵੱਲੋਂ ਭਾਰਤੀ ਸੰਵਿਧਾਨ ਦੇ ਨਿਰਮਾਤਾ, ਨਾਰੀ ਦੇ ਮੁਕਤੀਦਾਤਾ, ਕਰੋੜਾਂ ਲੋਕਾਂ ਨੂੰ ਜ਼ਿੰਦਗੀ ਜਿਉਣ ਦਾ ਹੱਕ ਦਿਵਾਉਣ ਵਾਲੇ ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਪ੍ਰੀਨਿਰਵਾਣ ਦਿਵਸ ਤੇ ਵਿਸ਼ਾਲ ਮਹਾਨ ਖੂਨਦਾਨ ਕੈਂਪ ਜੋ ਸ੍ਰੀ ਗੁਰੂ ਰਵਿਦਾਸ ਮੰਦਿਰ ਨੇੜੇ ਰੇਲਵੇ ਸਟੇਸ਼ਨ ਨਵਾਂਸ਼ਹਿਰ ਵਿਖੇ ਛੇ ਦਸੰਬਰ ਦਿਨ ਸ਼ਨੀਵਾਰ ਨੂੰ ਸਵੇਰੇ ਨੌਂ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਲਗਾਇਆ ਜਾ ਰਿਹਾ ਹੈ। ਇਸ ਖੂਨਦਾਨ ਕੈਂਪ ਵਿੱਚ ਆਪਣੇ ਖੂਨ ਦਾ ਇੱਕ ਇੱਕ ਕਤਰਾ ਆਪਾਂ ਦਾਨ ਕਰਕੇ ਕਿਸੇ ਵੀ ਲੋੜਵੰਦ ਦੀ ਸਹਾਇਤਾ ਕਰ ਸਕਦੇ ਹਾਂ। ਅਸੀਂ ਸਾਰੇ ਹੀ ਵੀਰਾਂ ਨੂੰ, ਭੈਣਾਂ ਨੂੰ ਬੇਨਤੀ ਕਰਦੇ ਹਾਂ ਕਿ ਛੇ ਦਸੰਬਰ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਪ੍ਰੀਨਿਰਵਾਣ ਦਿਵਸ ਤੇ ਆਪਾਂ ਖੂਨਦਾਨ ਕੈਂਪ ਵਿੱਚ ਪਹੁੰਚ ਕੇ ਖੂਨਦਾਨ ਕਰੀਏ ਜੀ। ਹਾਂਜੀ, ਠੀਕ ਹੈ ਜੀ ਗੱਲ?
ਹਾਂਜੀ, ਔਰ ਆਪਣਾ ਜਿਹੜਾ ਖੂਨ ਆ ਉਹਨਾਂ ਲੋੜਵੰਦਾਂ ਲਈ ਜਿਹੜਾ ਵਰਤ ਸਕੀਏ ਤਾਂ ਕਿ ਬਾਬਾ ਸਾਹਿਬ ਨੂੰ ਸਮਰਪਿਤ ਅਸੀਂ ਲੋਕਾਂ ਦਾ ਭਲਾ ਕਰ ਸਕੀਏ ਜੀ।
ਸਾਰੇ ਵੀਰਾਂ ਨੂੰ, ਭੈਣਾਂ ਨੂੰ ਦੁਬਾਰਾ ਫੇਰ ਬੇਨਤੀ ਹੈ ਜੀ, ਭੁੱਲਣਾ ਨਹੀਂ, ਛੇ ਦਸੰਬਰ ਦਿਨ ਸ਼ਨੀਵਾਰ ਸਵੇਰੇ ਨੌਂ ਵਜੇ ਤੋਂ ਚਾਰ ਵਜੇ ਤੱਕ ਸ੍ਰੀ ਗੁਰੂ ਰਵਿਦਾਸ ਮੰਦਿਰ ਨੇੜੇ ਰੇਲਵੇ ਸਟੇਸ਼ਨ ਨਵਾਂਸ਼ਹਿਰ ਵੱਲੋਂ ਸੁਰ ਸੰਗੀਤ ਸੰਸਥਾ ਦੋਆਬਾ ਬੰਗਾ।
ਨਵਾਂਸ਼ਹਿਰ ਜੈ ਭੀਮ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਪੁਰਬ ਦੇ ਉੱਪਰ ਇਹ ਬਹੁਤ ਵਾਹਿਗੁਰੂ ਦੀ ਸਾਡੇ ਸ਼ਹਿਰ ਤੇ ਬਖਸ਼ਿਸ਼ ਹੈ ਕਿ ਸਾਰੀਆਂ ਹੀ ਧਾਰਮਿਕ ਔਰ ਸਮਾਜਿਕ ਜਥੇਬੰਦੀਆਂ ਰਲ ਕੇ ਇਸ ਪਰਵ ਨੂੰ ਬੜੀ ਖੁਸ਼ੀ ਨਾਲ ਤੇ ਹੌਸਲੇ ਨਾਲ ਮਨਾ ਰਹੀਆਂ ਨੇ, ਕਿਉਂਕਿ ਹਿੰਦ ਦੀ ਚਾਦਰ ਕਹੇ ਜਾਣ ਵਾਲੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਦਾ ਸਿਲਾ ਹੀ ਹੈ ਜੋ ਅੱਜ ਅਸੀਂ ਇੰਨਾ ਸੌਖਾ ਧਰਮ ਅਪਣਾ ਰਹੇ ਹਾਂ, ਧਰਮ ਨੂੰ ਮਾਣ ਰਹੇ ਹਾਂ ਤੇ ਧਰਮ ਨੂੰ ਮਨਾ ਰਹੇ ਹਾਂ। ਵਰਨਾ ਇੱਥੇ ਕੋਈ ਤਿਲਕ ਜੰਜੂ, ਕੋਈ ਟੋਪੀ ਪਗੜੀ ਕੋਈ ਨਜ਼ਰ ਨਾ ਆਉਂਦੀ। ਸੋ ਉਹਨਾਂ ਦੀ ਇਸ ਸ਼ਹਾਦਤ ਨੂੰ ਧਿਆਨ ਵਿੱਚ ਰੱਖਦੇ ਹੋਏ ਅਠਾਈ ਤਾਰੀਖ ਨੂੰ ਜਿਹੜਾ ਨਗਰ ਕੀਰਤਨ ਦਾ ਪ੍ਰੋਗਰਾਮ ਸਾਰੀਆਂ ਜਥੇਬੰਦੀਆਂ ਨੇ, ਸਾਡੇ ਸ਼ਹਿਰ ਨੇ ਰਲ ਕੇ ਮਨਾਇਆ, ਉਹ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਸਾਰੇ ਹੀ ਸਵੇਰੇ ਸਾਢੇ ਨੌ ਵਜੇ ਮੰਜੀ ਸਾਹਿਬ ਗੁਰਦੁਆਰੇ ਤੋਂ ਪ੍ਰਸਥਾਨ ਕਰਾਂਗੇ। ਜੋ ਦੱਸਿਆ ਹੋਇਆ ਰੂਟ ਹੈ, ਉਹਦੇ ਮੁਤਾਬਕ ਸਾਰੇ ਸ਼ਹਿਰ ਚੋਂ ਹੁੰਦੇ ਹੋਏ ਪਾਲਕੀ ਸਾਹਿਬ ਦੇ ਪਿੱਛੇ ਪਿੱਛੇ ਅਸੀਂ ਸਾਰੇ ਉਸ ਜਲੂਸ ਦਾ ਸਾਥ ਦੇ ਕੇ, ਉਸ ਨਗਰ ਕੀਰਤਨ ਦਾ ਸਾਥ ਦੇ ਕੇ ਸਾਰੇ ਜਣੇ ਰਲ ਕੇ ਚੱਲੀਏ ਔਰ ਤਕਰੀਬਨ ਤਿੰਨ ਵਜੇ ਤੱਕ ਅਸੀਂ I T I ਪਹੁੰਚੀਏ, ਜਿੱਥੇ ਕਿ ਲੰਗਰ ਦਾ ਪੂਰਾ ਇੰਤਜ਼ਾਮ ਹੈ। ਉੱਥੇ ਸਟੇਜ ਵੀ ਲੱਗੀ ਹੋਏਗੀ, ਆਪਣੇ ਭਾਵ ਵੀ ਦੱਸੇ ਜਾਣਗੇ ਤੇ ਰਸਤੇ ਵਿੱਚ ਦਸ ਜਗ੍ਹਾ ਤੇ ਤਕਰੀਬਨ ਸਟਾਲ ਵੀ ਲੱਗੇ ਹੋਏ ਨੇ ਤੇ ਉੱਥੇ ਸਟਾਲ ਤੇ ਪ੍ਰਸ਼ਾਦ ਦਾ ਵੀ ਇੰਤਜ਼ਾਮ ਹੈ। ਉਹ ਸਾਰਾ ਪ੍ਰਸ਼ਾਦਾ ਲੈਣ, ਸਾਰਾ ਸੁੱਖ ਮਾਣਨ ਤੇ ਸਾਰਾ ਨਗਰ ਕੀਰਤਨ ਜਿਹੜਾ ਹੈ ਉਹ ਹੁੰਮ ਹੁਮਾ ਕੇ ਸ਼ਰਧਾ ਭਾਵਨਾ ਦੇ ਨਾਲ, ਸਤਿਕਾਰ ਦੇ ਨਾਲ ਉਹ ਸਾਰੇ ਜਣੇ ਰਲ ਕੇ ਚੱਲਣ। ਸਾਡੀ ਸਾਰੀ ਜਥੇਬੰਦੀਆਂ ਵੱਲੋਂ ਇਹ ਸਾਰੇ ਸ਼ਹਿਰ ਨੂੰ, ਇਲਾਕੇ ਨੂੰ ਇਹ ਪ੍ਰਾਰਥਨਾ ਹੈ, ਬੇਨਤੀ ਹੈ ਕਿ ਸਾਢੇ ਨੌ ਵਜੇ ਮੰਜੀ ਸਾਹਿਬ ਗੁਰਦੁਆਰੇ ਪਹੁੰਚਣ, ਉੱਥੋਂ ਐਗਜ਼ੈਕਟ ਦਸ ਵਜੇ ਅਸੀਂ ਪ੍ਰਸਥਾਨ ਕਰੀਏ ਤੇ ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਅਸੀਂ I T I ਪਹੁੰਚੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੀਆਂ ਹੀ ਧਾਰਮਿਕ ਜਥੇਬੰਦੀਆਂ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਲਈ ਜਿਹੜਾ ਅਠਾਈ ਤਰੀਕ ਨੂੰ ਨਗਰ ਕੀਰਤਨ ਮੰਜੀ ਸਾਹਿਬ ਗੁਰਦੁਆਰੇ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਹੁੰਦਾ ਹੋਇਆ ਲਾਸਟ ਦੇ ਵਿੱਚ I T I ਪਹੁੰਚੂਗਾ। ਮੈਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਇਸ ਨਗਰ ਕੀਰਤਨ ਵਿੱਚ ਹੁੰਮ ਹੁਮਾ ਕੇ ਪਹੁੰਚੋ, ਤਾਂ ਕਿ ਆਪਾਂ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸੱਚੀ ਸ਼ਰਧਾਂਜਲੀ ਦੇ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅੱਜ ਬਹੁਤ ਹੀ ਮੈਂ ਸਮਝਦਾ ਖੁਸ਼ੀ ਦਾ ਮੌਕਾ ਹੈ ਕਿ ਸਾਡੇ ਇੱਕ ਛੋਟੇ ਜਿਹੇ ਮੈਸੇਜ ਦੇ ਉੱਤੇ ਸ਼ਹਿਰ ਦੀਆਂ ਸਾਰੀਆਂ ਜਥੇਬੰਦੀਆਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਸ਼ਹੀਦੀ ਪੁਰਬ ਸਾਢੇ ਤਿੰਨ ਸੌ ਸਾਲਾ ਮਨਾਉਣ ਲਈ ਇੱਕ ਪਲੇਟਫਾਰਮ 'ਤੇ ਇਕੱਠੀਆਂ ਹੋ ਗਈਆਂ ਅਤੇ ਮੈਂ ਸਮਝਦਾ ਇੱਕ ਇਤਿਹਾਸਕ ਮੌਕਾ ਸੀ ਜਦੋਂ ਇਹ ਗੱਲ ਸ਼ੁਰੂ ਹੋਈ ਅਤੇ ਉਸ ਦੇ ਨਾਲ ਹੀ ਸਾਰਿਆਂ ਨੇ ਇੰਨਾ ਵਧੀਆ ਰਿਸਪੌਂਸ ਦਿੱਤਾ ਕਿ ਅੱਜ ਸਾਨੂੰ ਚਾਹੇ ਮੰਜੀ ਸਾਹਿਬ ਮੈਨੇਜਮੈਂਟ, ਚਾਹੇ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ, ਅਸੀਂ ਕਰ ਰਹੇ ਹਾਂ, ਮਗਰ ਸਾਨੂੰ ਇਹ ਮਹਿਸੂਸ ਨਹੀਂ ਹੋਇਆ ਕਿ ਅਸੀਂ ਕਰ ਰਹੇ ਹਾਂ ਜਾਂ ਸਾਡੇ ਜ਼ਿੰਮੇ ਹੀ ਜ਼ਿੰਮੇਵਾਰੀ ਹੈ। ਸਭ ਤੋਂ ਵੱਡੀ ਜ਼ਿੰਮੇਵਾਰੀ ਜੋ ਸ਼ਹਿਰ ਦੀਆਂ ਸਾਰੀਆਂ ਧਾਰਮਿਕ ਔਰ ਸਮਾਜਿਕ ਜਥੇਬੰਦੀਆਂ ਅਤੇ ਹਰ ਤਰ੍ਹਾਂ ਦੇ ਵਰਗ ਨੇ ਇਹ ਜ਼ਿੰਮੇਵਾਰੀ ਲਈ ਹੈ। ਮੈਂ ਇਹਨਾਂ ਦਾ ਤਹਿ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ ਔਰ ਆਸ ਕਰਦਾ ਕਿ ਜਿੰਨੇ ਲਗਨ ਦੇ ਨਾਲ, ਜਿਤਨੇ ਪਿਆਰ ਦੇ ਨਾਲ ਇਹ ਸੇਵਾ ਨੂੰ ਸਮਰਪਿਤ ਹੋਏ ਨੇ, ਗੁਰੂ ਸਾਹਿਬ ਇਹਨਾਂ ਦੀਆਂ ਮਨੋਕਾਮਨਾਵਾਂ ਵੀ ਪੂਰਨ ਕਰਨ ਅਤੇ ਨਾਲ ਨਾਲ ਇੱਕ ਅਜਿਹਾ ਪਲੇਟਫਾਰਮ ਸ਼ਹਿਰ ਦੇ ਵਿੱਚ ਬਣ ਜਾਏ ਜਿਹਦੇ ਵਿੱਚ ਕਿਸੇ ਵਕਤ ਵੀ ਕੋਈ ਧਾਰਮਿਕ ਪ੍ਰੋਗਰਾਮ ਹੋਵੇ ਅਤੇ ਆਪਾਂ ਸਾਰੇ ਇੱਕ ਪਲੇਟਫਾਰਮ 'ਤੇ ਇਕੱਠੇ ਹੋਈਏ। ਅਤੇ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਪਹਿਲਾਂ ਹੀ ਕਿ ਉਹ ਜੋ ਅਠਾਈ ਤਰੀਕ ਦਾ ਨਗਰ ਕੀਰਤਨ ਹੈ, ਉਹ ਸਵੇਰੇ ਤਕਰੀਬਨ ਦਸ ਵਜੇ ਤੋਂ ਪਹਿਲਾਂ ਪਹਿਲਾਂ ਆਰੰਭ ਹੋ ਜਾਏਗਾ ਗੁਰਦੁਆਰਾ ਮੰਜੀ ਸਾਹਿਬ ਤੋਂ, ਸ਼ਹਿਰ ਦੀ ਪਰਿਕਰਮਾ ਕਰਦਾ ਕਰਦੇ ਹੋਏ ਨਾਲ ਨਾਲ ਜਿੱਥੇ ਸ਼ਹਿਰ ਦੀ ਸੰਗਤ, ਸ਼ਹਿਰ ਦੀਆਂ ਸਾਰੀਆਂ ਜਥੇਬੰਦੀਆਂ ਇਕੱਤਰ ਹੋ ਰਹੀਆਂ ਨੇ, ਉਸ ਵਿੱਚ ਬਾਹਰੋਂ ਪਿੰਡਾਂ 'ਚੋਂ ਵੀ ਕਾਫੀ ਸੰਗਤ ਆ ਰਹੀ ਹੈ ਉਹ ਸ਼ਾਮਲ ਹੋਣ ਲਈ। ਆਪਾਂ ਸਾਰੇ ਹੀ ਜ਼ਿਲ੍ਹਾ ਪੱਧਰ 'ਤੇ ਇਹਨੂੰ ਮਨਾਈਏ। ਅਤੇ ਉਸ ਦੇ ਨਾਲ ਹੀ ਇੱਕ ਬੇਨਤੀ ਹੋਰ ਹੈ ਕਿ ਉਸ ਦੇ ਨਾਲ ਨਗਰ ਕੀਰਤਨ ਤੋਂ ਬਾਅਦ ਉਨੱਤੀ ਔਰ ਤੀਹ ਉਹ ਦੋ ਦਿਨ ਰਾਤ ਦੇ ਸਮਾਗਮ ਗੁਰਦੁਆਰਾ ਮੰਜੀ ਸਾਹਿਬ ਹੋਣੇ ਨੇ, ਆਪਾਂ ਉਸ 'ਚ ਵੀ ਹਾਜ਼ਰੀ ਭਰੀਏ ਅਤੇ ਇੱਕ ਅਜਿਹਾ ਮੈਸੇਜ ਆਪਾਂ ਪੂਰੇ ਪੰਜਾਬ ਨੂੰ ਨਹੀਂ ਬਲਕਿ ਇੰਡੀਆ ਦੇ ਵਿੱਚ ਨੈਸ਼ਨਲ ਲੈਵਲ 'ਤੇ ਦਈਏ ਕਿ ਨਵਾਂਸ਼ਹਿਰ ਨੇ ਉਹ ਚੀਜ਼ ਕਰ ਵਿਖਾਈ ਜਿਹੜੀ ਕਿਤੇ ਸ਼ਾਇਦ ਬਾਹਰ ਨਾ ਹੋਈ ਹੋਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿੱਕੂ ਰਾਮ ਜੀ।
ਇੱਕ ਨੇ ਧੁਰ ਕੀ ਬਾਣੀ ਲਿਖਦੀ, ਇੱਕ ਨੇ ਹੈ ਸੰਵਿਧਾਨ, ਇੱਕ ਹੈ ਗੁਰੂ ਰਵਿਦਾਸ, ਦੂਜੇ ਬਾਬਾ ਸਾਹਿਬ ਮਹਾਨ। ਪਰਾਧੀਨ ਕਾ ਪਾਪ ਹੈ, ਗੱਲ ਗੁਰੂ ਰਵਿਦਾਸ ਨੇ ਕੀਤੀ, ਪੜੋ ਜੁੜੋ ਸੰਘਰਸ਼ ਕਰੋ, ਥਾਪੀ ਭੀਮ ਨੇ ਦਿੱਤੀ। ਸਤਿਕਾਰਯੋਗ ਸਾਥੀਓ, ਅੱਜ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਸਾਢੇ ਛੇ ਸੌ ਸਾਲ ਦੀ ਜਨਮ ਸ਼ਤਾਬਦੀ ਨੂੰ ਸਮਰਪਿਤ ਲਗਭਗ ਛੇ ਮਹੀਨੇ ਤੋਂ ਪਹਿਲਾਂ ਅਸੀਂ ਤਹੱਈਆ ਕਰ ਰਹੇ ਹਾਂ ਕਿ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਸਾਢੇ ਛੇ ਸੌ ਸਾਲ ਦਾ ਜਿਹੜਾ ਵੀਹ ਸੌ ਸਤਾਈ ਦੇ ਵਿੱਚ ਆਣਾ, ਉਹ ਪੂਰੇ ਦੇਸ਼ ਦੇ ਵਿੱਚ ਨਹੀਂ, ਪੂਰੇ ਵਰਲਡ ਦੇ ਵਿੱਚ ਮਨਾਇਆ ਜਾਵੇ। ਅਸੀਂ ਲੰਗਰ ਨਹੀਂ ਖਾਣਾ, ਅਸੀਂ ਕਿਸੇ ਦੀ ਚੁਗਲੀ ਨਹੀਂ ਕਰਨੀ, ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਜੋ ਸਾਨੂੰ ਦੱਸਿਆ ਉਹ ਉੱਤੇ ਚੱਲਣਾ। ਸਾਹਿਬ ਸਤਿਗੁਰੂ ਰਵਿਦਾਸ ਜੀ ਨੇ ਕਿਹਾ ਕਿ ਰਵਿਦਾਸ ਸੁਖ ਮੇ ਬਸਨ ਕੋ ਜਗ ਮੈਂ ਦੋ ਹੈ ਥਾਉ, ਇੱਕ ਸੁਖ ਸਮਰਾਜ ਮੇ ਦੂਜਾ ਮਰਗੜ ਗਾਉ। ਸਮਰਾਜ ਕਿਹੜਾ ਆ? ਸਮਰਾਜ ਆ ਬਹੁਤ ਵੱਡਾ ਕਾਰੋਬਾਰ, ਸਮਰਾਜ ਵਾ ਬਹੁਤ ਵੱਡਾ ਰਾਜ ਭਾਗ।
ਅੱਜ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਵਿਚਾਰਧਾਰਾ ਨੂੰ ਭੁੱਲ ਗਏ, ਅਸੀਂ ਉਹਨਾਂ ਦੀ ਬਾਣੀ ਨੂੰ ਭੁੱਲ ਗਏ। ਜਦੋਂ ਕਿਤੇ ਨਕਲਾਂ ਹੁੰਦੀਆਂ, ਅਸੀਂ ਆਪਣੀ ਮਾਸੀ ਨੂੰ ਵੀ ਸੱਦਦੇ ਹਾਂ, ਅਸੀਂ ਆਪਣੀ ਭੂਆ ਦੀ ਕੁੜੀ ਨੂੰ ਵੀ ਸੱਦਦੇ ਹਾਂ, ਪਰ ਸਤਿਗੁਰੂ ਰਵਿਦਾਸ ਜੀ ਦਾ ਸਾਢੇ ਛੇ ਸੌ ਸਾਲ ਦਾ ਲਗਭਗ ਮਹੀਨਾ ਹੋ ਗਿਆ, ਕਿਸੇ ਪਿੰਡ ਦੇ ਕਿਸੇ ਨੇ ਨਹੀਂ ਕਿਹਾ ਹੈਗਾ ਵੀ ਭੂਆ ਜੀ ਆਓ, ਮਾਮਾ ਜੀ ਆਓ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਸਾਡੇ ਪਿੰਡ ਦੇ ਵਿੱਚ ਸਾਢੇ ਛੇ ਸੌ ਸਾਲ ਦਾ ਜਨਮਦਿਨ ਮਨਾ ਰਹੇ ਹਾਂ। ਸਤਿਕਾਰਯੋਗ ਸਾਥੀਓ, ਗੁਰੂ ਰਵਿਦਾਸ ਜੀ ਨੇ ਜਿੱਦਾਂ ਬਾਬਾ ਜੀ ਕਹਿ ਕੇ ਗਏ ਆ, ਗੁਰੂ ਰਵਿਦਾਸ ਜੀ ਨੇ ਸਾਡੇ ਲਈ ਇੱਕ ਸੌ ਇਕਵੰਜਾ ਸਾਲ ਸੰਘਰਸ਼ ਕੀਤਾ। ਅੱਜ ਜੇ ਅਸੀਂ ਦੇਸ਼ ਦੇ ਵਿੱਚ ਅਮਰੀਕਾ, ਕੈਨੇਡਾ ਦੇ ਵਿੱਚ ਗਏ ਆ, ਇਹ ਗੁਰੂ ਰਵਿਦਾਸ ਜੀ ਦੀ ਬਦੌਲਤ ਆ। ਅਮਰੀਕਾ, ਕੈਨੇਡਾ, ਇੰਗਲੈਂਡ ਕਿਸੇ ਦੀ ਛੱਡਣ ਨੂੰ ਰੂਹ ਨਹੀਂ ਕਰਦੀ, ਕਿਸੇ ਦੀ ਛੱਡਣ ਨੂੰ ਨਹੀਂ ਰੂਹ ਕਰਦੀ। ਜੇ ਕੋਈ ਰਾਹਦਾਰੀ ਵੀ ਭੇਜ ਦੇਵੇ, ਉਹ ਲੱਖਾਂ ਹਜ਼ਾਰਾਂ ਰੁਪਈਆ ਉਹ ਛੱਡ ਕੇ ਤਾਂ ਉੱਥੋਂ ਛੱਡ ਕੇ ਦੂਏ ਪਾਸੇ ਚੱਲ ਜਾਂਦਾ ਆ। ਪਰ ਭਾਰਤ ਦੇ ਦੋ ਵਿਅਕਤੀ ਜਿਹੜੇ ਆ, ਉਹ ਇੰਗਲੈਂਡ ਨੂੰ ਵੀ ਛੱਡ ਕੇ ਆਏ ਆ, ਉਹ ਅਮਰੀਕਾ ਨੂੰ ਵੀ ਛੱਡ ਕੇ ਆਏ ਆ। ਅਮਰੀਕਾ ਨੂੰ ਸਭ ਤੋਂ ਪਹਿਲਾਂ ਪੰਜਾਬ ਦਾ ਜਿਹੜਾ ਬਾਬੂ ਮੰਗੂ ਰਾਮ ਜੀ ਆ, ਉਹ ਉੱਨੀ ਸੌ ਤੇਰਾਂ ਦੇ ਵਿੱਚ ਛੱਡ ਕੇ ਆਇਆ। ਦੂਜੇ ਮਹਾਰਾਸ਼ਟਰ ਦੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਆ, ਜਿਹੜੇ ਉੱਨੀ ਸੌ ਪੰਦਰਾਂ ਨੂੰ ਅਮਰੀਕਾ ਤੋਂ ਛੱਡ ਕੇ ਗਏ। ਸਤਿਕਾਰਯੋਗ ਸਾਥੀਓ, ਆਪਾਂ ਗੁਰੂ ਰਵਿਦਾਸ ਜੀ ਦੀ ਜੇ ਵਿਚਾਰਧਾਰਾ ਨੂੰ ਫੈਲਾਉਣਾ ਆ, ਜੇ ਗੁਰੂ ਰਵਿਦਾਸ ਜੀ ਦੀ ਗੱਲ ਨੂੰ ਅੱਗੇ ਵਧਾਉਣਾ ਆ, ਸਾਨੂੰ ਵੀਹ ਸੌ ਸਤਾਈ ਦੇ ਵਿੱਚ ਗੁਰੂ ਰਵਿਦਾਸ ਜੀ ਦੀ ਸੋਚ ਵਾਲਾ ਰਾਜ ਭਾਗ ਲਿਆਉਣਾ ਚਾਹੀਦਾ ਆ ਔਰ ਆਪਣੇ ਬੱਚਿਆਂ ਨੂੰ ਰਾਜ ਭਾਗ ਦੇ ਮਾਲਕ ਬਣਾਉਣਾ ਚਾਹੀਦਾ ਆ ਔਰ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ I S ਅਫਸਰ ਬਣਾਉਣਾ ਚਾਹੀਦਾ। ਇੰਨੀ ਗੱਲ ਕਰਦਾ ਹੋਇਆ ਮੈਂ ਰਜਾ ਲੈਂਦਾ ਹਾਂ ਔਰ ਪੂਰੇ ਪਿੰਡ ਵਾਸੀਆਂ ਦਾ ਔਰ ਜਿੰਨੇ ਵੀ ਸਾਡੇ ਸਹਿਯੋਗੀ ਆ, ਰਮੇਸ਼ ਲਾਲ ਜੀ ਲੱਦੜ ਨਵਾਂ ਸ਼ਹਿਰ ਤੋਂ, ਜਿਨ੍ਹਾਂ ਨੇ ਲਾਈਵ ਦਾ ਪ੍ਰੋਗਰਾਮ ਕੀਤਾ ਆ, ਔਰ ਟੈਂਟ ਦੀ ਜਿਹੜੀ ਸੇਵਾ ਆ ਉਹ ਸਾਡੇ ਲਾਲ ਚੰਦ ਜੀ ਲਾਲੀ, ਜਿਹੜੇ ਲਾਈਟ ਦੀ ਸੇਵਾ ਆ ਉਹ ਸਾਡੇ ਜੋਗਰਾਜ ਜੀ ਜੋਗੀ, ਹੋਰ ਵੀ ਜਿੰਨੇ ਦਾਨੀ ਸੱਜਣ ਆ ਉਹਨਾਂ ਦਾ ਮੈਂ ਧੰਨਵਾਦ ਕਰਦਾ ਹਾਂ। ਇੰਨੀ ਗੱਲ ਕਹਿੰਦਾ ਹੋਇਆ ਰਜਾ ਲੈਂਦਾ ਆ। ਜੈ ਭੀਮ, ਜੈ ਭਾਰਤ। ਕਸ਼ਮੀਰ ਭੁੱਟਾ ਜੀ ਜਰਮਨ ਤੋਂ, ਜਿਹੜੇ ਬਹੁਤ ਸੇਵਾ ਕਰਦੇ ਆ, ਕਸ਼ਮੀਰ ਭੁੱਟਾ ਜੀ ਜਰਮਨ ਤੋਂ, ਉਹਨਾਂ ਨੇ ਵੀ ਸਾਨੂੰ ਸੇਵਾ ਭੇਜੀ ਆ। ਜੈ ਭੀਮ, ਜੈ ਭਾਰਤ, ਜੈ ਸਾਹਿਬ ਕਾਂਸ਼ੀ ਰਾਮ ਜੀ।
ਧੰਨਵਾਦ ਜੀ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।